ਗੁਰਗੱਦੀ ਤੇ ਬੈਠਣ ਤੋਂ ਬਾਅਦ Guru Teg Bahadur ji ਪਹਿਲੀ ਵਾਰ ਕੀਰਤਪੁਰ ਸਾਹਿਬ ਆਏ। ਆਪ ਕੁਦਰਤ ਦੀ ਗੋਦ ਵਿੱਚ ਇੱਕ ਨਵਾਂ ਨਗਰ ਵਸਾਉਣਾ ਚਾਹੁੰਦੇ ਸੀ। 1665 ਈਸਵੀ ਵਿੱਚ ਕੋਹਿਲੂਰ ਦਾ ਰਾਜਾ ਦੀਪ ਚੰਦ ਸਵਰਗਵਾਸ ਹੋ ਗਿਆ। ਗੁਰੂ ਜੀ ਉਸ ਦੀਆਂ ਅੰਤਮ ਰਸਮਾਂ ਵਿੱਚ ਸ਼ਾਮਿਲ ਹੋਏ। ਗੁਰੂ ਜੀ ਨੇ ਕੋਹਿਲੂਰ ਰਿਆਸਤ ਵਿੱਚ ਕੁਝ ਜਗ੍ਹਾ ਖਰੀਦਣ ਦੀ ਗੱਲ ਕੀਤੀ ਤਾਂ ਰਾਜਾ ਦੀਪ ਚੰਦ ਦੀ ਵਿਧਵਾ ਚੰਪਾ ਦੇਵੀ ਨੇ ਇਹ ਜ਼ਮੀਨ ਗੁਰੂ ਜੀ ਨੂੰ ਭੇਂਟ ਕਰਨੀ ਚਾਹੀ, ਪਰ ਗੁਰੂ ਜੀ ਨੇ ਕਿਹਾ, ਅਸੀਂ ਇਹ ਜ਼ਮੀਨ ਭੇਂਟ ਵਿੱਚ ਨਹੀਂ ਲੈਣੀ, ਸਗੋਂ ਖਰੀਦਣੀ ਹੈ। ਗੁਰੂ ਸਾਹਿਬ ਤਾਂ ਜਾਣੀ ਜਾਣ ਸਨ। ਉਹਨਾਂ ਨੂੰ ਪਤਾ ਸੀ ਕਿ ਜੇਕਰ ਅੱਜ ਉਹਨਾਂ ਨੇ ਜ਼ਮੀਨ ਭੇਂਟ ਵਿੱਚ ਲੈ ਲਈ ਤਾਂ ਰਾਜੇ ਦੇ ਅਗਲੇ ਵੰਸ਼ਜ ਉਸ ਤੇ ਆਪਣਾ ਹੱਕ ਜਤਾਉਣਗੇ। ਗੁਰੂ ਜੀ ਨੇ ਉੱਥੇ ਜ਼ਮੀਨ ਖਰੀਦ ਕੇ ਚੱਕ ਨਾਨਕੀ ਨਗਰ ਵਸਾਇਆ, ਜੋ ਕਿ ਬਾਅਦ ਵਿੱਚ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਚਲਿਤ ਹੋਇਆ। ਜਦੋਂ ਇੱਥੇ ਗੁਰਦੁਆਰਾ ਸਾਹਿਬ, ਸੰਗਤਾਂ ਲਈ ਵਿਸ਼ਰਾਮ ਘਰ ਅਤੇ ਗੁਰੂ ਸਾਹਿਬ ਦੀ ਰਿਹਾਇਸ਼ ਲਈ ਘਰ ਬਣ ਰਿਹਾ ਸੀ ਤਾਂ ਮੂਸਾ ਰੋਪੜੀ ਨਾਂ ਦਾ ਇੱਕ ਬੰਦਾ ਆਇਆ, ਜੋ ਕਿ ਗੁਰੂ ਜੀ ਨਾਲ ਕਿੰਤੂ ਪਰੰਤੂ ਕਰਨ ਲੱਗਿਆ। ਮੂਸਾ ਰੋਪੜੀ ਕਹਿਣ ਲੱਗਿਆ, ਤੁਸੀਂ ਕਿਵੇਂ ਗੁਰੂ ਹੋ ਸਕਦੇ ਹੋ? ਤੁਸੀਂ ਤਾਂ ਨਵੇਂ ਨਗਰ ਵਸਾ ਰਹੇ ਹੋ, ਸੰਸਾਰਕ ਝਮੇਲਿਆਂ ਵਿੱਚ ਫਸੇ ਹੋਏ ਹੋ, ਆਪਣਾ ਘਰ ਬਣਾ ਰਹੇ ਹੋ, ਮੋਹ ਮਾਇਆ ਵਿੱਚ ਫਸੇ ਹੋਏ ਹੋ। ਤਾਂ ਗੁਰੂ ਸਾਹਿਬ ਨੇ ਉਸਦੇ ਸਾਰੇ ਸ਼ੰਕੇ ਨਿਵਰਤ ਕੀਤੇ ਅਤੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਵੈਰਾਗ ਅਤੇ ਗ੍ਰਹਿਸਥ ਦਾ ਗੂੜ੍ਹਾ ਸੁਮੇਲ ਹੈ। ਗ੍ਰਹਿਸਥੀ ਮਾਰਗ ਸਭ ਤੋਂ ਉੱਤਮ ਹੈ। ਗ੍ਰਹਿਸਥ ਵਿੱਚ ਰਹਿ ਕੇ ਪਰਮਾਤਮਾ ਦੀ ਭਗਤੀ ਕਰਨਾ ਹੀ ਸੱਚੀ ਭਗਤੀ ਹੈ।